ਮੈਂ ਡਾਕਟਰ ਦੀਪ ਆਨੰਦ ਡਾਕਟਰ ਅਨੰਦ ਮੈਡੀਸਿਟੀ ਹਸਪITAL ਮਛਵਾੜਾ ਤੋਂ ਅ ਪਹਿਲਾਂ ਤਾਂ ਮੈਂ ਤੁਹਾਡੇ ਸਭ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਸੱਦੇ ਤੁਸੀਂ ਇੱਥੇ ਆਏ ਅੱਜ ਅਸੀਂ ਇੱਥੇ ਡਾਇਲਿਸਿਸ ਯੂਨਿਟ ਦੀ ਸ਼ੁਰੂਆਤ ਕੀਤੀ ਹੈ ਜਿਦੇ ਵਿੱਚ ਅਸੀਂ ਬ੍ਰਜ਼ੀਲਿਅਨਸ ਕੰਪਨੀ ਦੀਆਂ ਤੋਂ ਡਾਇਲਿਸਿਸ ਮਸ਼ੀਨਾਂ ਸਟਾਰਟ ਕੀਤੀਆਂ ਹਨ ਜੋ ਕਿ ਦੁਨੀਆ ਦੀ ਹੁਣ ਤੱਕ ਬੈਸਟ ਮਸ਼ੀਨਸ ਹੈਗੀਆਂ ਤੇ ਅਸੀਂ ਟਰਾਈ ਕਰਾਂਗੇ ਜਿੱਨਾ ਘੱਟੋ ਘਾਟੇ ਰੇਟ ਦੇ ਉੱਪਰ ਇਹ ਸੁਵਿਧਾ ਉਪਲਬਧ ਕਰਾਈ ਜਾਵੇ ਬਾਕੀ ਸਾਡੇ ਹਸਪਤਲ ਦੇ ਵਿੱਚ ਬਾਕੀ ਵੀ ਸਾਰੀ ਫੈਸਿਲਿਟੀ ਉਪਲਬਧ ਹੈ ਮੈਡੀਸਨ ਯੂਨਿਟ ਹੈਗਾ ਜੀ ਗਾਇਡੀ ਦਾ ਹੈਗਾ ਬੱਚਿਆਂ ਦਾ ਹੈਗਾ ਰੋਲੋਜੀ ਡਿਪਾਰਟਮੈਂਟ ਹੱਡੀਆਂ ਦਾ ਵਿਭਾਗ ਇਹ ਸਾਰੀ ਸਰਵਿਸ ਸਾਡੇ ਇੱਥੇ ਹੁੰਦੀਆਂ ਹਨ ਤੇ ਕੋਸ਼ਿਸ਼ ਕਰਾਂਗੇ ਆਨ ਬਲ ਟਾਈਮ ਦੇ ਵਿੱਚ ਵੀ ਇਲਾਕਾ ਨਿਵਾਸੀਆਂ ਨੂੰ ਜਿੰਨੀ ਵੱਧ ਤੋਂ ਵੱਧ ਸਹੂਲਤ ਦੇ ਪਾਈ ਜੀ ਮੈਂ ਤੁਹਾਨੂੰ ਜੀ ਮੁਬਾਰਕਬਾਦ ਦਿੰਦਾ ਹਾਂ ਆਨੰਦ ਪਰਿਵਾਰ ਨੂੰ ਜਿਨ੍ਹਾਂ ਦਾ ਹੈ ਇਹ ਹਸਪਤਾਲ ਕੁਝ ਲੰਬੇ ਸਮੇਂ ਤੋਂ ਮਾਛੀਵਾੜਾ ਸਾਹਿਬ ਵਿਖੇ ਚੱਲ ਰਿਹਾ ਹੈ ਡਾਕਟਰ ਅਨੰਦ ਮੈਡੀਸਿਟੀ ਜਿਸ ਦੇ ਵਿੱਚ ਅੱਜ ਉਹਨਾਂ ਨੇ ਅਪਰਾਲਾ ਕਰਕੇ ਡੈਲਿਸਿਸ ਦੀਆਂ ਦੋ ਮਸ਼ੀਨਾਂ ਅਜ ਇਸ ਹਸਪਤਾਲ ਦੇ ਵਿੱਚ ਸਟਾਰਟ ਕੀਤੀਆਂ ਨੇ ਮੈਂ ਸਮਝਦਾ ਵੀ ਇਸ ਇਲਾਕੇ ਨੂੰ ਇਸ ਮਾਛੀਵਾੜਾ ਸਾਹਿਬ ਦਾ ਇਲਾਕਾ ਜਾਂ ਆਲੇ-ਦਾਲ ਦਾ ਜਿਹੜਾ ਜਿੰਨਾ ਵੀ ਦਿਹਾਤ ਦਾ ਇਲਾਕਾ ਹੈ ਇਹਦੀ ਰਿਕੁਆਇਰਮੈਂਟ ਸੀਗੀ ਬੜੇ ਲੰਬੇ ਸਮੇਂ ਤੋਂ ਤੇ ਇਹਨਾਂ ਦੀ ਜਿਹੜੀ ਦੂਰਅੰਦੇਸ਼ ਸੋਚ ਹੈਗੀ ਆ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਮਸ਼ੀਨਾਂ ਜਿਹੜੀਆਂ ਕਿ ਵਰਲਡ ਦੀਆਂ ਬੈਸਟ ਮਸ਼ੀਨਸ ਹੈਗੀਆਂ ਜਰਮਨ ਦੀਆਂ ਸਭ ਤੋਂ ਬੈਸਟ ਮਸ਼ੀਨਸ ਆ ਇੱਥੇ ਲਾਈਆਂ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਇਸ ਫੈਮਿਲੀ ਨੂੰ ਪੂਰੀ ਨੂੰ ਕਿਉਂਕਿ ਫੈਮਿਲੀ ਦੇ ਵਿੱਚ ਤਿੰਨ ਡਾਕਟਰ ਨੇ ਤੇ ਸਭ ਤੋਂ ਵੱਡੀ ਗੱਲ ਹੈ ਚਾਰ ਡਾਕਟਰ ਨੇ ਵੀ ਕੀ ਹੁੰਦਾ ਵੀ ਆਪਾਂ ਇਹ ਜੀ ਜਗ੍ਹਾ ਤੇ ਪੜ੍ਹਾਈ ਲੈਣੇ ਐ ਐਜੂਕੇਸ਼ਨ ਕਰਦੇ ਐ ਪਰਵਰਿਸ਼ ਲੈਣੇ ਐ ਪਰ ਜਦ ਆਪਾਂ ਡਾਕਟਰ ਬਣ ਜਾਂਦੇ ਐ ਜਾਂ ਕਿਸੇ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਐ ਉਸ ਤੋਂ ਬਾਅਦ ਆਪਾਂ ਸਟੇਸ਼ਨ ਚੇਂਜ ਕਰ ਲੈਣਾ ਵੀ ਨਹੀਂ ਜੀ ਇੱਥੇ ਤਾਂ ਇਹ ਸਟੇਸ਼ਨ ਛੋਟਾ ਮੈਂ ਇੱਥੇ ਨਹੀਂ ਮੈਂ ਤਾਂ ਲੁਧਿਆਣਾ ਜਾਣਾ ਹੈ ਜਾਂ ਜਲੰਧਰ ਜਾਣਾ ਹੈ ਜਾਂ ਚੰਡੀਗੜ੍ਹ ਜਾਣਾ ਹੈ ਪਰ ਇਹ ਫੈਮਿਲੀ ਚ ਜੋ ਮੈਂ ਪਿਛਲੇ 2.5 ਸਾਲ ਤੋਂ ਇਸ ਪਰਿਵਾਰ ਨਾਲ ਵਰਤ ਰਿਹਾ ਹਾਂ ਸੰਜੀਵ ਨੰਦ ਜੀ ਇਹਨਾਂ ਦੇ ਫੈਮਿਲੀ ਦੇ ਮੈਂਬਰ ਜਿਹੜੇ ਦਿੱਲੀ ਚ ਛੁਪਦੇ ਹੋਏ ਲੰਬੇ ਸਮੇਂ ਤੋਂ ਬੜਾ ਵੱਡਾ ਆਨੰਦ ਆ ਸੰਜੀਵ ਨਾਲ ਲਾਦਾ ਵੀ ਇਸ ਪਰਿਵਾਰ ਨਾਲ ਵਰਤ ਰਿਹਾ ਹਾਂ ਇਹ ਪਰਿਵਾਰ ਆਪਣੀਆਂ ਰੂਟਸ ਨਹੀਂ ਭੁੱਲਦਾ ਜਿਹੜੇ ਕਿ ਬਹੁਤ ਹੀ ਚੰਗੀ ਗੱਲ ਹੈ ਤੇ ਇਸ ਦਾ ਜਿਹੜਾ ਲਾਹਾ ਹੈਗਾ ਕਿਉਂਕਿ ਕਿਡਨੀਜ਼ ਲਈ ਡੈਲਿਸਿਸ ਬਹੁਤ ਹੀ ਜਿਆਦਾ ਜ਼ਰੂਰੀ ਹੈਗਾ ਜਿਹੜੀਆਂ ਬਲੱਡ ਹੈਗਾ ਤੁਹਾਡਾ ਉਹਨੂੰ ਪਿਉਰੀਫਾਈ ਕਰਦੇ ਆ ਉਹਦੇ ਉਹਦੇ ਚ ਉਹਨੂੰ ਤੇ ਇਹ ਮਸ਼ੀਨਾਂ ਬੜੀਆਂ ਮਹਿੰਗੀਆਂ ਹੁੰਦੀਆਂ ਤਾਂ ਕਰਕੇ ਇਹ ਨਹੀਂ ਲੱਗਦੀਆਂ ਤੇ ਇਹਨਾਂ ਨੇ ਇੱਥੇ ਅੱਜ ਲਾਈਆਂ ਤੇ ਸਾਰਾ ਇਲਾਕੇ ਨੂੰ ਇਸ ਗੱਲ ਦਾ ਬੜਾ ਮਤਲਬ ਕੀ ਸੁੱਖ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮੁਬਾਰਕਵਾਦ ਦਿੰਦਾ ਸਾਰੇ ਆਨੰਦ ਪਰਿਵਾਰ ਨੂੰ ਖਾਸ ਕਰਕੇ ਮੈਨੂੰ ਇੱਥੇ ਸੱਦ ਕੇ ਇਨਾ ਇੱਜ਼ਤ ਮਾਨ ਤੇ ਸਤਿਕਾਰ ਦਿੱਤਾ ਉਸ ਕੱਲ ਦਾ ਵੀ ਬਹੁਤ ਬਹੁਤ ਚੰਗਾ ਸਰ ਅਜਿੰਦ ਘਾਟਾਂ ਤੇ ਕਹਿੰਚੂ ਕੀ ਗੱਲ ਹੈ ਗੁੰਮਰਲੀ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਮਾਣ ਦੀ ਗੱਲ ਹੈ ਕਿਉਂਕਿ ਜਦੋਂ ਆਪਣੇ ਬੱਚੇ ਤੁਹਾਡੇ ਨਾਲ ਅੱਗੇ ਜਾਂਦੇ ਨੇ ਤੇ ਬਾਪ ਲਈ ਜਾਂ ਚਾਚੇ ਲਈ ਕਿਉਂਕਿ ਮੈਂ ਚਾਚਾ ਨਹੀਂ ਮੈਨੂੰ ਇਹ ਕਦੇ ਇਹਨਾਂ ਨੇ ਚਾਚਾ ਗਿਣਿਆ ਵੀ ਨਹੀਂ ਮੈਨੂੰ ਸਭੋਂ ਫਾਦਰ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਹੈ ਤੇ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਦਾ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਬੱਚੇ ਜਿਹੜੇ ਆ ਉਹ ਸਾਡੇ ਨਾਲੋਂ ਅੱਗੇ ਜਾ ਰਹੇ ਆ ਔਰ ਉਹਨਾਂ ਦਾ ਕੱਦ ਵੱਧ ਰਿਹਾ ਹੈ ਬਟ ਉਹ ਰੂਟਸ ਨਾਲ ਹਲੇ ਜੁੜੇ ਹੋਏ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜਿੱਦਾਂ ਭਾਜੀ ਰਾਜਾ ਸਾਹਿਬ ਨੇ ਕਿਹਾ ਕਿ ਲੋਕ ਜਦੋਂ ਕੁਝ ਬਣ ਜਾਂਦੇ ਆ ਫਿਰ ਉਹ ਜ਼ਿਆਦਾਤਰ ਮਨੀ ਓਰੀਐਂਟਡ ਜਾਂ ਕੁਝ ਇਸ ਤਰ੍ਹਾਂ ਦੇ ਹੋ ਜਾਂਦੇ ਆ ਕਿ ਆਪਣੀਆਂ ਰੂਟਸ ਨੂੰ ਛੱਡ ਜਾਂਦੇ ਆ ਤੇ ਸਾਡੇ ਬੱਚੇ ਜਿਹੜੇ ਆ ਉਹ ਹਲੇ ਵੀ ਰੂਟਸ ਨਾਲ ਜੁੜਿਆ ਤੁਸੀਂ ਮਿਲੋਗੇ ਡਾਕਟਰ ਸਾਹਿਬ ਨੂੰ ਡਾਕਟਰ ਦੀਪ ਨੂੰ ਡਾਕਟਰ ਹਿਮਾਇਸ਼ ਨੂੰ ਐਂਡ ਡਾਕਟਰ ਨੀਹਾ ਨੂੰ ਡਾਕਟਰ ਪੂਨਮਾ ਨੂੰ ਯਾ ਐਨੀਬਡੀ ਕੋਈ ਵੀ ਸਾਡੇ ਬੰਦੇ ਨੂੰ ਕਿਸੇ ਕਰਵਰ ਦੇ ਮਿਲੋਗੇ ਤੁਸੀਂ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਅੱਜ ਵੀ ਤੁਹਾਨੂੰ ਸਾਰਾ ਕੁਝ ਭੁੱਲ ਕੇ ਉਹ ਇੱਜ਼ਤ ਮਾਣ ਨਹੀਂ ਭੁੱਲੇ ਅੱਜ ਤੱਕ ਜਿਹੜਾ ਨਾ ਅਸੀਂ ਕਦੇ ਉਹ ਗਰੀਬੀ ਦੇ ਹਾਲਾਤ ਵੀ ਨਹੀਂ ਭੁੱਲੇ ਪਰ ਕਿਨੇ ਉਹਨਾਂ ਕੀਤੀ ਕੀ ਕੀ ਬਾਤ ਵੀ ਨਹੀਂ ਭੁੱਲੇ ਕੋਈ ਖੱਬੀ ਖਾਨ ਬਣੇ ਸਾਡੀ ਜੁੱਤੀ ਤੇ ਸਨੇਹ ਪਰ ਪਿਆਰ ਨਾਲ ਬੋਲੇ ਤੇ ਔਕਾਤ ਵੀ ਨਹੀਂ ਪੁੱਲਦੇ ਸਾਡਾ ਜਿਹੜਾ ਕੰਮ ਹੈਗਾ ਅਸੀਂ ਆਪਣੀਆਂ ਜਿਹੜੀਆਂ ਚੀਜ਼ਾਂ ਉਸ ਵੇਲੇ ਬਹੁਤ ਪਿਆਰ ਨਾਲ ਸਾਡੇ ਫਾਜ਼ਲ ਸਾਹਿਬ ਦਾ ਡਾਂਸ ਬਸ ਸਾਨੂੰ ਪਤਾ ਇਸ ਗੱਲ ਦਾ ਕਿਉਂਕਿ ਵੀਰ ਦੀ ਸਾਡੇ ਛੱਤੀ ਵੇਲੇ ਅਸੀਂ ਇੱਥੋਂ ਲੈ ਕੇ ਜਾਂਦੇ ਸੀ ਅਸੀਂ ਗੱਡੀ ਮੰਗਣੀ ਕਿਸੇ ਦੀ ਗੱਡੀ ਮੰਗ ਕੇ ਉੱਥੇ ਲੈ ਕੇ ਜਾਣਾ ਬਹੁਤ ਜ਼ਰਾ ਮੁਸ਼ਕਿਲ ਸੀ ਦੇ ਉਸ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਫਾਦਰ ਸਾਹਿਬ ਦੀ ਇਹ ਇੱਛਾ ਸੀਗੀ ਕਿ ਸਾਡੇ ਬੱਚੇ ਡਾਕਟਰ ਬਣ ਕਿਸੇ ਤਰ੍ਹਾਂ ਵੀ ਇਹ ਬੂਟਾ ਬੇਸਿਕਲੀ ਉਹਨਾਂ ਦਾ ਦਾ ਹੈ ਸਰਗੀ ਦਾਦਾ வேத ਪ੍ਰਕਾਸ਼ ਨੰਦੀ ਠੀਕ ਹੈ ਜੀ ਜਿਨ੍ਹਾਂ ਦੀਆਂ ਜੁੱਤੀਆਂ ਸਦਕਾ ਇਹ ਸਾਰਾ ਕੁਝ ਚੱਲ ਰਿਹਾ ਅੱਗੋਂ ਅਸੀਂ ਤਾਂ ਉਹਨਾਂ ਦੀ ਜਿਹੜੀ ਮਸ਼ਾਲ ਸਾਨੂੰ ਫੜਾਈ ਹੈ ਅਸੀਂ ਕੈਰੀ ਕਰ ਰਹੇ ਹਾਂ ਔਰ ਸਾਡੇ ਬੱਚੇ ਉਹਨੂੰ ਬਖੂਬੀ ਅੱਗੇ ਲੈ ਕੇ ਜਾ ਰਹੇ ਨੇ ਸਾਨੂੰ ਇਸ ਗੱਲ ਦਾ ਮਾਣ ਹੈ ਔਰ ਮੈਂ ਇਹ ਇਲਾਕੇ ਵਾਲੇ ਨੂੰ ਪ੍ਰੋਮਿਸ ਵੀ ਕਰਨਾ ਚਾਹੁੰਦਾ ਕਿ ਜਿਹੜੇ ਆਨੰਦ ਪਰਿਵਾਰ ਹੈਗੇ ਇੱਥੇ ਉਹ ਕਿਤੇ ਵੀ ਚਾਹੇ ਉਹ ਸੰਸ਼ਕਤੀ ਆਨੰਦ ਹੋਵੇ ਸੰਜੀਵ ਆਨੰਦ ਹੋਵੇ ਚਾਹੇ ਇੱਕ ਕੋਈ ਵੀ ਆਨੰਦ ਹੋਵੇ ਉਹ ਇਲਾਕੇ ਨੂੰ ਨਮੋਸ਼ੀ ਨਹੀਂ ਕਿਸੇ ਵੀ ਹਾਲਤਾਂ ਮਹਿਸੂਸ ਹੋਣ ਦੇਗਾ ਇਲਾਕੇ ਦਾ ਕੋਸ਼ਿਸ਼ ਕਰੇਗਾ ਜਿੰਨਾ ਵੀ ਇਲਾਕੇ ਦੇ ਅ ਅੱਗੇ ਵਧਣ ਚ ਜਿਹੜਾ ਵੀ ਇਲਾਕੇ ਦੀ ਪ੍ਰੋਗਰੈਸ ਚ ਜਿਹੜਾ ਵੀ ਇਲਾਕੇ ਦਾ ਨਾਮ ਬਣਾਉਣ ਚ ਜਿੰਨਾ ਕਿ ਵੀ ਉਹ ਆਪਣਾ ਤਿਲ ਫੁੱਲ ਜੋ ਵੀ ਆਪਣਾ ਸਰਦਾ ਬਣਦਾ ਕਰ ਸਕਦਾ ਉਹ ਕਰੇਗਾ ਔਰ ਬੱਚੇ ਵੀ ਇਸ ਤਰ੍ਹਾਂ ਹੀ ਦਿਲ ਨਾਲ ਇਲਾਕੇ ਵਾਲਾਂ ਦੀ ਇਲਾਕੇ ਵਾਸੀਆਂ ਦੀ ਸੇਵਾ ਕਰਨਗੇ ਥੈਂਕ ਯੂ ਸਾਡੇ ਰਾਜ ਦੇ ਹਸਪਤਾਲ ਦੇ ਵਿੱਚ ਡੈਂਸੀਸ ਜੀ ਹਸਪਤਲ ਲਗਾਇਆ ਕੀਤਾ ਦੇਖੋ ਗਲੇ ਮੈਂ ਚੇਅਰਮੈਨ ਡਾਕਟਰ ਅਨੰਦ ਜਮਾਡੀ ਸਿਟੀ ਜੇ ਡਾਕਟਰ ਦੀਪ ਅਨੰਦ ਡਾਕਟਰ ਹਮਾਸ਼ੂ ਵਾਲਾ ਪੂਰਨ ਅਨੰਦ ਨੀਹਾ ਅਨੰਦ ਬੱਚੇ ਨੇ ਇੰਨੇ ਬੜੀ ਮਿਹਨਤ ਤੇ ਸਦਕਾ ਪੜਾਈਆਂ ਕੰਪਲੀਟ ਕੀਤੀ ਆ ਪੜਾਈਆਂ ਕੰਪਲੀਟ ਕਰਨ ਤੋਂ ਬਾਅਦ ਇੱਛਾ ਦੇਖੋ ਬਹੁਤੇ ਬੰਦੇ ਸਲਾਹ ਏਸੀ ਇੱਥੇ ਪੈਸੇ ਘਟ ਬੰਦੇ ਨੇ ਉਹ ਆ ਉਹ ਆ ਯਾਨੀ ਕਿ ਪਰ ਟਾਰਗਟ ਇੱਕੋ ਸੀ ਸਾਡੇ ਬਜ਼ੁਰਗਾਂ ਵਾਲਾ ਬੇੜਾ ਇਲਾਕੇ 'ਚ ਰਹਿ ਕੇ ਮਾਣ ਆ ਇਲਾਕਾ ਇਲਾਕਾ ਗਿਆ ਵੀ ਸ਼ਹਿਰ ਦੇ ਵਿੱਚ ਜਾ ਕੇ ਤੁਹਾਨੂੰ ਕਿੰਨੇ ਪਹਿਚਾਨਨਾ ਇੱਥੇ ਬੱਚਾ ਬੱਚਾ ਤੁਹਾਡੀ ਇੱਜ਼ਤ ਕਰਦਾ ਬੱਚਾ ਬੱਚਾ ਤੁਹਾਡੇ ਨਾਲ ਦੇਖੋ ਹਸਪਤਾਲ ਤਾਂ ਇਹ ਕੰਪਲੀਟ ਨਹੀਂ ਹੋਇਆ ਕਹਿ ਸਕਦਾ ਮੈਂ ਕਿਉਂਕਿ ਹਜੇ ਬੜੀਆਂ ਮਸ਼ੀਨਾਂ ਹੋਰ ਆਉਣ ਵਾਲੀਆਂ ਰਹਿੰਦੀਆਂ ਨੇ ਹਜੇ ਤੱਕ ਅਸੀਂ ਜਿਹੜਾ ਹੈਗਾ ਗਾਇਨੀ ਮੈਡੀਸਨ ਦੀਆਂ ਮੋਸਟਲੀ ਜਿਹੜੀਆਂ ਮਸ਼ੀਨਾਂ ਨੇ ਉਹ ਕਵਰ ਕਰੀ ਜਾ ਰਹੇ ਆ ਡੈਲ ਸੀ ਇਹ ਸਾਡੇ ਦਿਮਾਗ 'ਚ ਸੀਗਾ ਕਿਉਂਕਿ ਜਿੱਦਾਂ ਸੰਜੀਵ ਨੇ ਦੱਸਿਆ ਸਾਡੇ ਪਿਤਾ ਜੀ ਨੂੰ ਦੇ ਗੁਰਦੇ ਖਰਾਬ ਹੋ ਗਏ ਸੀ ਮੈਂ ਸ਼ਾਮ ਲਾਲ ਜੈਨ ਆਹਾਂ ਦੀ ਗੱਡੀ ਮੰਗ ਕੇ ਲੈ ਕੇ ਜਾਣਾ ਹਸਪਤਾਲੀ ਸੀ ਉਹਦੇ ਤੇ ਲਟਾ ਕੇ ਲੈ ਕੇ ਜਾਣਾ ਉੱਥੋਂ ਡੈਲ ਸੀ ਕਰਾ ਕੇ ਲੈ ਕੇ ਆਣਾ ਉੱਥੋਂ ਜਿੱਦਾਂ ਦੀ ਪਰੇਸ਼ਾਨੀ ਝੱਲਣੀ ਪਤਾ ਸੀ ਇੱਕ ਹੈ ਜੋ ਪ੍ਰੋਗਰਾਮ ਹੈ ਵੀ ਰੇਟ ਵੀ ਹਰ ਚੀਜ਼ ਦੇ ਜੈਨੂਨ ਰੱਖੇ ਹੋਏ ਤੇ ਜੈਨੂਨ ਹੀ ਚੱਲੂਗਾ ਜਿਸ ਤਰ੍ਹਾਂ ਦਾ ਏਰੀਆ ਹੈ ਉਹ ਏਰੀਆ ਨੂੰ ਮੁੱਖ ਰੱਖਦੇ ਹੋਏ ਕਿਸੇ ਬੰਦੇ ਨਾਲ ਵੀ ਕੋਈ ਬਲੈਕਮੇਲ ਕੋਈ ਚੀਟਿੰਗ ਕੋਈ ਵੀ ਨਹੀਂ ਹੋਏਗੀ ਤੇ ਬਹੁਤ ਹੀ ਬਾਖੂਬੀ ਹਰ ਬੰਦੇ ਦਾ ਇਲਾਜ ਹੋਊਗਾ ਸੇਵਾ ਭਾਵਨਾ ਨਾਲ ਹੋਊਗਾ ਜਿੰਨੇ ਖਸਤਾਲਾਂ ਦੇ ਖਰਚੇ ਨੇ ਉਹਨਾਂ ਨੂੰ ਬਸ ਮੱਦੇ ਨਜ਼ਰ ਰੱਖ ਕੇ ਹੀ ਚੱਲਿਆ ਜਾਊਗਾ ਇਸ ਤੋਂ ਉੱਪਰ ਨਹੀਂ ਚੱਲਿਆ ਜਾਊਗਾ ਵੀ ਹਾਂ ਵੀ ਆਪਾਂ ਕਈਆਂ ਨਾਲ ਇਕੱਠੇ ਕਰਨੇ ਬਾਬੇ ਨਾਨਕ ਦੀ ਬੜੀ ਕਿਰਪਾ ਹੈ। ਦੁਨੀਆ ਜगात ਸਾਰਾ ਕੁਝ ਬਾਬੇ ਨੇ ਦੇਤਾ। ਧਰਤੀ ਤੋਂ ਉੱਠੇ ਸੀਗੇ ਬਹੁਤ ਥੱਲੇ ਤੇ ਅੱਜ ਬਹੁਤ ਪਰਮਾਤਮਾ ਦੀ ਕਿਰਪਾ ਬਹੁਤ ਅੱਗੇ ਵੱਧ ਗਿਆ ਜਿੱਦੀ ਜ਼ਰੂਰਤ ਹੈ ਉਹ ਪੂਰੀ ਹੋ ਰਹੀ ਆ। ਬਿਲਕੁਲ ਪੂਰੀ ਹੋ ਰਹੀ ਆ। ਪਰਮਾਤਮਾ ਅੱਗੇ ਅਰਦਾਸ ਕਰਦਾ ਇਹ ਪਹਿਲੀ ਗੱਲ ਤਾਂ ਬੰਦੇ ਨੂੰ ਰੋਗ ਲਾਵੇ ਨਾ ਪਰ ਜੇ ਲੱਗ ਜਵੇ ਤਾਂ ਉਹਦਾ ਜਿਹੜਾ ਇਲਾਜ ਹੈ ਬਹੁਤ ਸਹੀ ਢੰਗ ਨਾਲ ਜਾਇਜ਼ ਪੈਸਿਆਂ ਚੋਜਵੇ ਤਾਂ ਇਹ ਇੱਕ ਨਿਆਮਤ ਆ ਰੋਗ ਤਾਂ ਦੇਖੋ ਸਾਡੇ ਜਿਹੜੇ ਹੈਗੇ ਨੇ ਕੁਝ ਬਦਨ ਦੇ ਵਿੱਚ ਮੈਂ ਇਹ ਕਹਿੰਨਾ ਪਬਲਿਕ ਤੇ ਸਰਕਾਰਾਂ ਤੇ ਵੀ ਕਈ ਦੋਸਤ ਨੇ ਜਿਸ ਤਰ੍ਹਾਂ ਪੋਲਿਊਸ਼ਨ ਕਹ ਲੋ ਦਰਖਤ ਕਹ ਲੋ ਪਾਣੀ ਕਹ ਲੋ ਇਹ ਇਹ ਹਰ ਚੀਜ਼ ਨਾ ਪ੍ਰਦੂਸ਼ਣ ਹੁੰਦਾ ਜਾਂਦਾ ਜਿਦੇ ਕਰਕੇ ਜਾਨੀ ਕਿ ਸਾਡੇ ਜਿਹੜੇ ਸ਼ਰੀਰ ਨੇ ਉਹ ਕਮਜ਼ੋਰ ਹੋਦੇ ਜਾ ਰਹੇ ਨੇ ਮੈਂ ਤਾਂ ਆਪਣੇ ਵੱਲੋਂ ਅੰਨਾ ਹੀ ਬਿਲਕੁਲ ਸ਼ੋਰ ਕਰਦਾ ਕਿ ਇੱਥੇ ਹਰ ਚੀਜ਼ ਦਾ ਇਲਾਜ ਬਿਲਕੁਲ ਵਧੀਆ ਟੰਗ ਨਾਲ ਬਿਲਕੁਲ ਘੱਟ ਰੇਟਾਂ ਤੇ ਔਰ ਹਰ ਟਾਈਮ ਹਾਜ਼ਰ ਰਹੂੰਗਾ ਡੈਲਸ ਇਸ ਦਾ ਰੇਟ ਵੀ ਉਹੀ ਰੱਖਿਆ ਜਾਊਗਾ ਜਿਹੜਾ ਆਪਾਂ ਡੋਨੇਸ਼ਨ ਵਾਲਾ ਹੀ ਕਹਿ ਲੀਏ ਇਹ ਨਹੀਂ ਹੋਊਗਾ ਵੀ ਵੱਡੇ ਹਸਪਤਾਲ ਨਾਲ ਆਪਣਾ ਵੱਧ ਹੋਊਗਾ ਬਿੱਕ ਪਾਸੇ ਇਹ ਸਹੂਲਤ ਦਿੱਤੀ ਦੂਜੇ ਪਾਸੇ ਉਹ ਵਿਚਾਰਾ ਇੱਥੋਂ ਵੀ ਕਰਾਂ ਜੋਗਾ ਨਾ ਰਹੇ ਇਹ ਵੀ ਉਹਦੇ ਜਾਣ ਆਣ ਤੋਂ ਵੀ ਬਚੇ ਖੱਜਲ ਖਰਾਬੀ ਤੋਂ ਵੀ ਬਚੇ ਕਿ ਰੇਟ ਵੀ ਉਹ ਹੋਵੇ ਜਿਹੜਾ ਉਹ ਪੇ ਕਰ ਸਕਦਾ ਹੁੰਦਾ ਅਰਨਾ ਮਾਤ ਨੂੰ ਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਣਾ ਕਿ ਹਸਪਤਾਲ ਦੇ ਵਿੱਚ ਇਸ ਟਾਈਮ ਤਕਰੀਬਨ ਸਾਰੀਆਂ ਸਹੂਲਤਾਂ ਹੋ ਗਈਆਂ ਨੇ ਬਾਕੀ ਰਹਿੰਦੀਆਂ ਸੀ ਥੋੜੇ ਸਮੇਂ ਦੇ ਪੂਰੀਆਂ ਕਰ ਲਾਂਗੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਹਿਯੋਗ ਨਾਲ ਤੁਹਾਡੇ ਜਿਹੜਾ ਸਹਿਯੋਗ ਹੈ ਪ੍ਰੈਸ ਦਾ ਇੱਕ ਬਹੁਤ ਵੱਡਾ ਤੁਸੀਂ ਕਹ ਲਓ ਵੀ ਹਰ ਚੀਜ਼ ਦੀ ਤੀਜੀ ਅੱਖ ਉਹਨਾਂ ਨੇ ਕਿ ਬढ़ाਓ ਕਰੋ ਜਿਨ੍ਹਾਂ ਨੇ ਪਬਲਿਕ ਨੂੰ ਸਾਨੂੰ ਸਾਡੀਆਂ ਜਿਹੜੀਆਂ ਕਮੀਆਂ ਨੇ ਉਹ ਵੀ ਤੁਸੀਂ ਸਾਨੂੰ ਦੱਸਦੀਆਂ ਨੇ ਕਈ ਵਾਰ ਬੈਠ ਕੇ ਡਿਸਕਸ ਹੁੰਦੀ ਆ चौहान ਸਾਹਿਬ ਵੀ ਮੈਨੂੰ ਕਈ ਵਾਰ ਅਸਲੀ ਗੱਲ ਹੁੰਦੀ ਆ ਮੈਂ ਸਮਕ ਇਹਨਾਂ ਨੂੰ ਬੁਲਾਣਾ ਚਾਹਦੇ ਹੁੰਦੇ ਨੇ ਜਦੋਂ ਵੀ ਸਮਾਜ ਵਾਸਤੇ ਅਸੀਂ ਕੀ ਕੀ ਕਰ ਸਕਦੇ ਆ ਇਹ ਸਾਡੇ ਵਿੱਚ ਰਹਿੰਦਾ ਤੇ ਅਸੀਂ ਸਾਰਿਆਂ ਦੀ ਤੁਹਾਡੀ رائے ਨਾਲ ਇਹ ਕੋਈਆਂ ਕਰਦੇ ਰਹਾਗੇ ਅੰਨਾ ਕੁਝ ਕਹਿੰਦਾ ਹੋਇਆ ਮੈਂ ਖੀਮਾ ਦਾ ਇਜਾਜਕ ਆਂ ਜੇ ਕੋਈ ਵੱਧ ਘੱਟ ਕਿਹਾਗੇ